ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪਾਂ ਅੱਜ ਦਾ ਜੋ ਵਿਸ਼ਾ ਲੈ ਕੇ ਆਏ ਹਾਂ, ਬਹੁਤ ਹੀ ਖਾਸ ਹੈ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਬਿਨਾਂ ਪੁੱਛਿਆਂ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ। ਸੋ ਇਹ ਸਵਾਲ ਕਿਸੇ ਇੱਕ ਨਾਲ ਨਹੀਂ ਜੁੜਿਆ ਹੁੰਦਾ ਕਿ ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਨਾਲ ਜੁੜਿਆ ਹੈ। ਕਾਫੀਆਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ। ਕਾਫੀ ਵਾਰ ਕਮੈਂਟਾਂ ਵਿੱਚ ਵੀ ਆਡੀਅੰਸ ਦੱਸਦੀ ਰਹਿੰਦੀ ਹੈ ਕਿ ਸਾਨੂੰ ਬਿਨਾਂ ਪੁੱਛਿਆਂ ਹੀ ਸਵਾਲ ਦਾ ਜਵਾਬ ਮਿਲ ਗਿਆ ਜੀ। ਇਹ ਫਾਇਦਾ ਹੈ ਪੂਰੀ ਵੀਡੀਓ ਸੁਣਨ ਦਾ। ਬਾਕੀ ਪੂਰੀ ਵੀਡੀਓ ਚੰਗੀ ਤਰ੍ਹਾਂ ਨਾਲ ਸੁਣੋਗੇ ਤੇ ਚੰਗੀ ਤਰ੍ਹਾਂ ਨਾਲ ਗੱਲ ਵੀ ਸਮਝ ਵਿੱਚ ਆਵੇਗੀ, ਵਰਨਾ ਅੱਧੀ ਅਧੂਰੀ ਗੱਲ ਸਮਝ ਆਉਂਦੀ ਹੈ ਕਈ ਵਾਰ। ਸੋ ਇਸ ਲਈ ਵੀਡੀਓ ਨੂੰ ਲੰਘਾਇਆ ਵੀ ਨਾ ਕਰੋ। ਸੋ ਦਸ ਬਾਰਾਂ ਮਿੰਟ ਕੁਛ ਜ਼ਿਆਦਾ ਨਹੀਂ ਹੁੰਦੇ ਜੀ, ਧਿਆਨ ਦੇ ਨਾਲ, ਕਿਉਂਕਿ ਫਾਲਤੂ 'ਚ ਫੋਨ ਚਲਾਉਣ ਬਹਿੰਦੇ ਹੋ ਤੇ ਕਿੰਨੇ ਘੰਟੇ ਇੱਦਾਂ ਹੀ ਗੁਜ਼ਰ ਜਾਂਦੇ ਆ। ਸੋ ਨੋਟ ਕੀਤਾ ਹੀ ਹੋਵੇਗਾ ਆਪ ਸਭ ਨੇ। ਸੋ ਕੋਸ਼ਿਸ਼ ਕਰਿਆ ਕਰੋ ਕਿ ਚੰਗੇ ਜਦੋਂ ਗੱਲ ਕੋਈ ਸੁਣਨੀ ਹੈ, ਚੰਗੀ ਜੋ ਕੰਮ ਦੀ ਗੱਲ ਹੈ, ਉਹਨੂੰ ਧਿਆਨ ਨਾਲ ਸੁਣ ਲਿਆ ਜਾਵੇ। ਸੋ ਜੀ ਬਾਕੀ ਹੁਣ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ, ਆਪਾਂ ਫਟਕੜੀ ਦਾ ਇੱਕ ਛੋਟਾ ਜਿਹਾ ਉਪਾਅ ਦੱਸਾਂਗੇ, ਜਿਹਦੇ ਨਾਲ ਕਾਫੀ ਹੱਦ ਤੱਕ ਪਰੇਸ਼ਾਨੀਆਂ ਤੁਹਾਡੇ ਤੋਂ ਦੂਰ ਹੋ ਜਾਣਗੀਆਂ ਜੀ। ਸੋ ਬਾਕੀ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਬੁਲਾਉਣਾ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਰਣਵੀਰ ਕੌਰ ਲੁਧਿਆਣੇ ਤੋਂ ਜੀ ਇਹ ਕਮੈਂਟ ਕਰਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀਆਂ ਵੀਡੀਓ ਸਾਰੀਆਂ ਸੁਣਦੇ ਹਾਂ, ਪੂਰੀ ਵੀਡੀਓ ਸੁਣਦੇ ਹਾਂ। ਕਹਿੰਦੇ ਕਿ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਤੁਹਾਡੀਆਂ ਵੀਡੀਓ ਸੁਣ ਕੇ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਪੂਰੀ ਵੀਡੀਓ ਸੁਣੋਗੇ ਤੇ ਉਹਦੇ 'ਚੋਂ ਕੁਝ ਨਾ ਕੁਝ ਸਿੱਖਣ ਨੂੰ ਲੱਭੇਗਾ। ਕੋਈ ਗੱਲ ਐਸੀ ਹੁੰਦੀ ਜਿਹੜੀ ਕਿ ਮਨ ਨੂੰ ਲੱਗ ਜਾਂਦੀ ਆ ਅਤੇ ਮਨ ਨੂੰ ਲੱਗਣ ਨਾਲ ਸਰੀਰ ਦੇ ਲੂਈ ਕੰਡੇ ਖੜ੍ਹ ਜਾਂਦੇ ਨੇ ਅਤੇ ਸੁਰਤੀ ਵੀ ਪਰਮਾਤਮਾ ਨਾਲ ਜੁੜ ਜਾਂਦੀ ਹੈ। ਕਈ ਵਾਰ ਇਹ ਦੇਖਿਆ ਹੋਵੇਗਾ ਕਿ ਕੋਈ ਵੀਡੀਓ ਚੱਲ ਰਹੀ ਹੈ ਜਾਂ ਕੋਈ ਸਟੇਟਸ ਅਸੀਂ ਦੇਖਦੇ ਹਾਂ ਅਤੇ ਅਚਾਨਕ ਹੀ ਉਹ ਸ਼ਬਦ ਮਨ ਨੂੰ ਇੰਨਾ ਕੁ ਛੂਹ ਜਾਂਦਾ, ਭਾ ਜਾਂਦਾ ਹੈ ਕਿ ਮਾਲਕ ਨਾਲ ਸੁਰਤੀ ਜੁੜ ਜਾਂਦੀ ਹੈ ਅਤੇ ਆਪਣੇ ਆਪ ਸ਼ਬਦ ਚੱਲ ਪੈਂਦਾ ਹੈ ਜੀ। ਇਹ ਬਹੁਤ ਵੱਡੀ ਕਿਰਪਾ ਹੋ ਜਾਂਦੀ ਮਾਲਕ ਦੀ। ਸੋ ਇਸ ਲਈ ਕੁਝ ਖੋਜਣ ਦੀ, ਕੁਝ ਤਲਾਸ਼ਣ ਦੀ ਵੀਡੀਓ ਵਿੱਚ ਕੋਸ਼ਿਸ਼ ਕਰਿਆ ਕਰੋ ਜੀ। ਸੋ ਬਹੁਤ ਕੁਝ ਸਿੱਖਣ ਨੂੰ ਵੀ ਮਿਲ ਜਾਂਦਾ ਹੈ ਅਤੇ ਬਹੁਤ ਗੱਲਾਂ ਦੇ ਵੀ ਜਵਾਬ ਤੁਹਾਨੂੰ ਮਿਲ ਜਾਣਗੇ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਹਰ ਰੋਜ਼ ਵੀਡੀਓ ਨੂੰ ਸੁਣਦੇ ਆ ਜੀ, ਅਤੇ ਧਿਆਨ ਲਗਾ ਕੇ ਜਿਹੜੇ ਸੁਣਨਗੇ ਉਹਨਾਂ ਦੇ ਮਨ ਨੂੰ ਖੁਸ਼ੀ ਵੀ ਮਿਲਦੀ ਹੈ, ਆਨੰਦ ਆਉਂਦਾ ਹੈ ਜੀ, ਸਕੂਨ ਕਹਿੰਦੇ ਕਿ ਸਾਨੂੰ ਸਕੂਨ ਮਿਲ ਗਿਆ ਵੀਡੀਓ ਸੁਣ ਕੇ। ਸੋ ਇਹੀ ਨਿਸ਼ਾਨੀਆਂ ਹੁੰਦੀਆਂ ਕਿ ਮਨ ਟਿਕ ਰਿਹਾ ਹੈ ਸੇਵਾ ਵਿੱਚ ਅਤੇ ਚੰਗੀਆਂ ਗੱਲਾਂ ਨੂੰ ਮਨ ਕੈਚ ਕਰ ਰਿਹਾ ਹੈ, ਚੰਗੀ ਤਰ੍ਹਾਂ ਨਾਲ ਗੱਲ ਨੂੰ ਸੁਣ ਰਿਹਾ ਹੈ ਅਤੇ ਸਮਝ ਰਿਹਾ ਹੈ। ਸੋ ਇਸ ਲਈ ਮਨ ਟਿਕਦਾ ਹੈ। ਅਤੇ ਜੇਕਰ ਮਨ ਨਹੀਂ ਵੀ ਟਿਕਦਾ, ਫਿਰ ਵੀ ਕਰਮ ਕਰਦਾ ਨਾ ਛੱਡੋ, ਕਰਮ ਕਰਦੇ ਜਾਓਗੇ ਤਾਂ ਉਹਦਾ ਫਲ ਇੱਕ ਦਿਨ ਜ਼ਰੂਰ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇਹ ਕਮੈਂਟ ਕਰਦੇ ਨੇ, ਕਹਿੰਦੇ ਕਿ ਦੀਦੀ ਜੀ, ਅੱਜ ਮੈਂ ਪਹਿਲੀ ਵਾਰ ਕਮੈਂਟ ਕਰ ਰਹੀ ਸੀ ਅਤੇ ਤੁਸੀਂ ਮੇਰੇ ਸਵਾਲ ਦਾ ਜਵਾਬ ਦੇ ਦਿੱਤਾ। ਕਹਿੰਦੇ ਕਿ ਕਈ ਵਾਰ ਮੈਂ ਕਮੈਂਟ ਕਰਦੀ ਕਰਦੀ ਰੁਕ ਜਾਂਦੀ ਹਾਂ, ਕਿਉਂਕਿ ਤੁਸੀਂ ਸਾਡੇ ਮਨ ਦੀ ਗੱਲ ਪਹਿਲਾਂ ਹੀ ਬੁੱਝ ਲੈਂਦੇ ਹੋ, ਸਾਨੂੰ ਸਾਡੇ ਸਵਾਲ ਦਾ ਜਵਾਬ ਬਿਨਾਂ ਪੁੱਛਿਆਂ ਹੀ ਮਿਲ ਜਾਂਦਾ ਹੈ। ਸੋ ਕਹਿੰਦੇ ਕਿ ਪਤਾ ਨਹੀਂ ਸਾਨੂੰ ਇਹ ਕਿਵੇਂ ਹੋ ਰਿਹਾ ਆ ਕਿ ਤੁਸੀਂ ਉਹੀ ਗੱਲ ਕਰ ਦਿੰਦੇ ਹੋ ਜੋ ਅਸੀਂ ਮਨ ਵਿੱਚ ਸੋਚੀ ਦੀ ਆ। ਸੋ ਦੇਖੋ ਜੀ, ਆਪਾਂ ਗੱਲ ਉਹ ਕਰੀਦੀ ਆ ਜੋ ਸੱਚ ਹੈ, ਜੋ ਅਜਮਾਇਆ ਹੈ ਜ਼ਿੰਦਗੀ ਦੇ ਵਿੱਚ ਅਤੇ ਜੋ ਪੀਰਾਂ ਦੀ ਸੇਵਾ ਕਰਕੇ ਮਿਲਦਾ ਹੈ। ਜਿਹੜੇ ਜਿਹੜੇ ਸੰਕੇਤ ਮਿਲਦੇ ਨੇ, ਉਹ ਆਪਾਂ ਸੰਕੇਤ ਵੀ ਤੁਹਾਡੇ ਨਾਲ ਸਾਂਝੇ ਕਰੀਦੇ ਆ। ਸੋ ਇਹ ਜਦੋਂ ਅਸੀਂ ਸੇਵਾ ਵਿੱਚ ਪੈਂਦੇ ਹਾਂ ਤਾਂ ਉਦੋਂ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਮਾਲਕ ਜੋ ਗਿਆਨ ਆਪ ਭੇਜਦਾ ਹੈ, ਉਹ ਕਦੇ ਗੱਲ ਝੂਠੀ ਨਹੀਂ ਹੋ ਸਕਦੀ। ਅਤੇ ਦੂਸਰੀ ਗੱਲ, ਜਿਹੜਾ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲਦਾ ਜਾ ਰਿਹਾ ਹੈ ਜੀ, ਉਹ ਇਹੀ ਇਸ਼ਾਰਾ ਕਰਦਾ ਹੈ ਕਿ ਤੁਹਾਡਾ ਸੇਵਾ ਵਿੱਚ ਮਨ ਟਿਕਿਆ ਹੋਇਆ ਆ ਅਤੇ ਪਰਮਾਤਮਾ ਬਹੁਤ ਨਜ਼ਦੀਕ, ਪੀਰੋ ਮੁਰਸ਼ਿਦ ਤੁਹਾਡੀ ਸੇਵਾ ਤੋਂ ਖੁਸ਼ ਨੇ। ਸੋ ਉਹ ਆਸ-ਪਾਸ ਹੀ ਰਹਿੰਦੇ ਨੇ, ਜੋ ਮਨ ਵਿੱਚ ਸਵਾਲ ਚੱਲਦਾ ਹੈ ਉਹਦਾ ਜਵਾਬ ਤਾਂ ਉਹਨਾਂ ਨੇ ਕਿਸੇ ਨਾ ਕਿਸੇ ਬਹਾਨੇ ਦੇਣਾ ਹੀ ਹੁੰਦਾ। ਸੋ ਫਿਰ ਇਸੇ ਤਰ੍ਹਾਂ ਕਿਸੇ ਦੇ ਨਾ ਕਿਸੇ ਦੇ ਥਰੂ ਸਵਾਲ ਦਾ ਜਵਾਬ ਦਿਨ ਵਿੱਚ ਦੇ ਹੀ ਜਾਂਦੇ ਆ ਜੀ। ਸੋ ਇਹਨਾਂ ਗੱਲਾਂ 'ਤੇ ਗੌਰ ਕਰਕੇ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਸਮਝ ਆਵੇਗਾ ਕਿ ਵਾਕਈ ਉਹ ਮੁਰਸ਼ਿਦ ਦੀ ਕਿਰਪਾ ਸਾਡੇ 'ਤੇ ਹੋਈ ਹੈ। ਸੋ ਅਸੀਂ ਉਹਨਾਂ ਅੱਗੇ ਸਵਾਲ ਰੱਖ ਰਹੇ ਹਾਂ ਅਤੇ ਉਹ ਸਾਡੀਆਂ ਗੱਲਾਂ ਦੇ ਜਵਾਬ ਦੇ ਵੀ ਰਹੇ ਨੇ। ਸੋ ਪਰਮਾਤਮਾ ਕਦੇ ਆਪ ਨਹੀਂ, ਉਹਨਾਂ ਇਨਸਾਨਾਂ ਰਾਹੀਂ ਹੀ ਆ ਕੇ ਸਵਾਲਾਂ ਦੇ ਜਵਾਬ ਦੇ ਜਾਂਦਾ ਹੈ ਜੀ। ਸੋ ਜੇਕਰ ਅਸੀਂ ਆਪਣੀ ਗੱਲ ਕਰੀਏ, ਅਸੀਂ ਵੀ ਆਮ ਇਨਸਾਨਾਂ ਦੀ ਤਰ੍ਹਾਂ ਆ, ਤੁਹਾਡੇ ਵਰਗੇ ਹੀ ਆ। ਸੋ ਕੋਈ ਖਾਸ ਨਹੀਂ ਹੈ, ਕੋਈ ਖਾਸੀਅਤ ਨਹੀਂ ਹੈ। ਸੋ ਬਾਕੀ ਉਹ ਮਾਲਕ ਦਾ ਹੁਕਮ ਹੈ, ਜਿਵੇਂ ਦਾ ਉਵੇਂ ਉਵੇਂ ਕਰਮ ਕਰਾਈ ਜਾ ਰਿਹਾ ਅਤੇ ਅਸੀਂ ਕਰੀ ਜਾ ਰਹੇ ਹਾਂ ਜੀ। ਸੋ ਇੰਨਾ ਕੁ ਹੈ ਕਿ ਗੱਲ ਨੂੰ ਸੁਣ ਕੇ ਸਮਝਣਾ ਚਾਹੀਦਾ, ਤਾਂ ਹੀ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਮਨ ਨੂੰ ਟਿਕਾਉਣਾ ਪੈਂਦਾ। ਮਨ ਟਿਕ ਗਿਆ ਤਾਂ ਸਭ ਕੁਛ ਮਿਲ ਜਾਂਦਾ ਆ। ਉਹਨੂੰ ਹਾਜ਼ਰ ਨਾਜ਼ਰ ਸਮਝਿਆ ਕਰੋ। ਸੋ ਜਦੋਂ ਪਰੇਸ਼ਾਨੀ ਆਉਂਦੀ ਆ ਤਾਂ ਅਸੀਂ ਦਿਲੋਂ ਦੁਆਵਾਂ ਅਰਦਾਸਾਂ ਕਰਦੇ ਉਹ ਪਰਮਾਤਮਾ ਅੱਗੇ, ਪਰ ਜੇਕਰ ਹਰ ਵਕਤ ਹਰ ਪਲ ਹੀ ਉਹ ਪਰਮਾਤਮਾ ਨੂੰ ਆਪਣੇ ਨਜ਼ਦੀਕ ਸਮਝੀਏ ਤਾਂ ਉਹ ਫਿਰ ਕਿਤੇ ਨਹੀਂ ਗਏ। ਉਹਨਾਂ ਨੂੰ ਪੁਕਾਰਨ ਦੀ ਜ਼ਰੂਰਤ ਆ, ਦਿਲੋਂ ਯਾਦ ਕਰਨ ਦੀ ਜ਼ਰੂਰਤ ਆ। ਅੱਖ ਝਪਕਣ ਵਿੱਚ ਹਜੇ ਟਾਈਮ ਲੱਗ ਸਕਦਾ, ਪਰ ਉਹਨਾਂ ਦੇ ਪਹੁੰਚਣ 'ਚ ਟਾਈਮ ਕਦੇ ਨਹੀਂ ਲੱਗਦਾ। ਸੋ ਇੱਧਰੋਂ ਸੋਚਿਆ ਨਹੀਂ ਅਤੇ ਉੱਧਰੋਂ ਪਹੁੰਚੇ ਨਹੀਂ, ਲਾ ਲਓ ਇਹ ਹਿਸਾਬ ਹੋ ਜਾਂਦਾ ਹੈ ਜੀ। ਸੋ ਜਦੋਂ ਹੀ ਤੁਸੀਂ ਮਨ ਵਿੱਚ ਖਿਆਲ ਲਿਆਉਂਗੇ, ਉਸੇ ਵਕਤ ਅੰਦਰੋਂ ਉਹ ਪਰਮਾਤਮਾ ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ ਜਾਗ ਜਾਂਦਾ ਹੈ। ਸੋ ਇਹੀ ਨੇ ਉਹ ਮਾਲਕ ਦੇ ਨਾਲ ਸੱਚੇ ਦਿਲੋਂ ਜਿਨ੍ਹਾਂ ਨੇ ਪ੍ਰੀਤਾਂ, ਸੱਚੇ ਦਿਲੋਂ ਜਿਨ੍ਹਾਂ ਨੇ ਪਿਆਰ ਪਾਇਆ ਹੋਇਆ ਹੈ ਜੀ, ਉਹਨਾਂ ਦੇ ਸੰਕੇਤ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਹਰਜੀਤ ਕੌਰ ਹੈ। ਸੋ ਇਹ ਕਹਿੰਦੇ ਨੇ ਕਿ ਮੈਂ ਹਰ ਇੱਕ ਦੇ ਕੰਮ ਆਉਂਦੀ ਹਾਂ, ਪਰ ਫਿਰ ਵੀ ਮੇਰੀ ਪਤਾ ਨਹੀਂ ਕਿਉਂ ਕੋਈ ਕਦਰ ਨਹੀਂ ਕਰਦਾ। ਸੋ ਦੇਖੋ ਜੀ, ਕਦਰ ਜੇ ਕਰਾਉਣੀ ਹੈ ਤੇ ਉਹ ਪਰਮਾਤਮਾ 'ਤੇ ਉਮੀਦ ਰੱਖੋ, ਉਹਦੇ 'ਤੇ ਆਸ ਰੱਖੋ, ਕਦੇ ਵੀ ਇਨਸਾਨਾਂ 'ਤੇ ਆਸ ਨਾ ਰੱਖੋ ਕਿ ਇਹ ਸਾਡੀ ਕਦਰ ਕਰਨਗੇ। ਪਰ ਹੈਲਪ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ। ਜੋ ਤੁਸੀਂ ਅੱਜ ਹਰ ਇੱਕ ਦੇ ਕੰਮ ਆ ਰਹੇ ਹੋ, ਹੈਲਪ ਕਰਦੇ ਹੋ, ਪਰ ਉਹ ਕਦਰ ਨਹੀਂ ਕਰਦੇ, ਇੱਕ ਵੱਖਰੀ ਗੱਲ ਹੈ। ਪਰਮਾਤਮਾ ਦੇ ਖਾਤੇ 'ਤੇ ਪਲ ਪਲ ਦਾ ਹਿਸਾਬ ਚੜ੍ਹ ਰਿਹਾ ਹੈ। ਸੋ ਜਿਸ ਦਿਨ ਉਹਨਾਂ ਨੇ ਕਦਰ ਪਵਾਉਣੀ ਆ ਤੇ ਤੁਸੀਂ ਖੁਦ ਹੈਰਾਨ ਹੋ ਜਾਣਾ ਆ। ਸੋ ਇਹ ਇੱਕ ਕਰਮ ਆ ਪਰਮਾਤਮਾ ਨੇ ਤੁਹਾਨੂੰ ਸੌਂਪਿਆ ਹੋਇਆ। ਸੋ ਹਰ ਇੱਕ ਦਾ ਭਲਾ ਕਰਨਾ, ਹਰ ਇੱਕ ਦੇ ਕੰਮ ਆਉਣਾ, ਚਾਹੇ ਕੋਈ ਤੁਹਾਨੂੰ ਚੰਗਾ ਸਮਝਦਾ ਚਾਹੇ ਮਾੜਾ ਸਮਝਦਾ, ਪਰ ਹੈਲਪ ਜ਼ਰੂਰ ਕਰਨੀ। ਉਹੀ ਇਨਸਾਨ ਇੱਕ ਦਿਨ ਤੁਹਾਡੀ ਕਦਰ ਕਰਨਗੇ, ਕਿਉਂਕਿ ਜਦੋਂ ਸਹੀ ਵਕਤ ਆ ਜਾਂਦਾ ਪਰਮਾਤਮਾ ਫਿਰ ਉਸ ਸਮੇਂ ਉਹ ਸਾਰੀਆਂ ਚੀਜ਼ਾਂ ਦੇ ਹਿਸਾਬ ਦੇ ਦਿੰਦਾ ਹੈ ਜੀ। ਸੋ ਕਦੇ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਅਤੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਕੇ ਦੇਖਣਾ, ਤੁਹਾਨੂੰ ਇੱਕ ਨਾ ਇੱਕ ਦਿਨ ਤੁਹਾਡੇ ਇਸ ਸਵਾਲ ਦਾ ਜਵਾਬ ਆਪ ਮਿਲ ਜਾਵੇਗਾ ਕਿ ਵਾਕਈ ਇਹ ਗੱਲ ਕਦੇ ਨਾ ਕਦੇ ਹੋਈ ਸੀ ਅਤੇ ਅੱਜ ਸੱਚ ਹੋਈ ਆ। ਕਿਉਂਕਿ ਇਹ ਸੱਚਾਈ ਹੈ ਕਿ ਜਿਨ੍ਹਾਂ ਦੇ ਨਾਲ ਇਹ ਸਭ ਕੁਛ ਹੋ ਰਿਹਾ, ਉਹਨਾਂ ਦੀ ਪਰਮਾਤਮਾ ਕਦਰ ਜਦੋਂ ਪਾਉਂਦਾ ਆ ਅਤੇ ਉਹ ਇਨਸਾਨ ਨੂੰ ਖੁਦ ਹੀ ਨਹੀਂ ਸਮਝ ਆਉਂਦੀ ਕਿ ਮੈਂ ਇੰਨੇ ਜੋਗਾ ਤਾਂ ਹੈ ਨਹੀਂ ਸੀ ਜਿੰਨੇ ਜੋਗੇ ਉਹ ਪਰਮਾਤਮਾ ਨੇ ਸਾਨੂੰ ਕਰ ਦਿੱਤਾ। ਸੋ ਬੇਫਿਕਰੇ ਹੋ ਕੇ ਸੇਵਾ ਕਰਦੇ ਜਾਓ ਅਤੇ ਉਹ ਮਾਲਕ ਜ਼ਰੂਰ ਨਜ਼ਰੇ ਕਰਮ ਕਰਦਾ ਹੈ ਜੀ। ਸੋ ਹੁਣ ਆਪਾਂ ਇੱਥੇ
ਮੇਨ ਵਿਸ਼ੇ ਵੱਲ ਚੱਲਾਂਗੇ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਇੱਕ ਫਟਕੜੀ ਦਾ ਛੋਟਾ ਜਿਹਾ ਕਰਮ ਤੁਹਾਨੂੰ ਵੱਡੀ ਤੋਂ ਵੱਡੀ ਪਰੇਸ਼ਾਨੀ ਤੋਂ ਬਚਾ ਲਵੇਗਾ। ਸੋ ਕਰਨਾ ਕਿਵੇਂ ਹੈ, ਸੋ ਇਹਦੇ ਬਾਰੇ ਵੀ ਗੱਲ ਕਰਦੇ ਹਾਂ ਜੀ।
ਸੋ ਹੁਣ ਜੋ ਕਰਮ ਹੈ ਜੀ, ਚੰਗੀ ਤਰ੍ਹਾਂ ਨਾਲ ਸੁਣਨਾ, ਇਹ ਲਾਭ ਵੀ ਜ਼ਰੂਰ ਦਿਖਾਉਂਦਾ ਹੈ ਫਟਕੜੀ ਦਾ ਇੱਕ ਕਰਮ। ਸੋ ਕਰਮ ਵੀ ਇਹਨੂੰ ਕਹਿ ਲਓ ਅਤੇ ਉਪਾਅ ਕਹਿ ਸਕਦੇ ਹਾਂ। ਸੋ ਉਹ ਆਪ ਦਾ ਮਨ ਹੈ। ਸੋ ਜਦੋਂ ਵੀ ਕੋਈ ਘਰ ਵਿੱਚ ਨਵੀਂ ਚੀਜ਼ ਲਿਆਉਂਦੇ ਹੋ ਜਾਂ ਫਿਰ ਕੋਈ ਕੰਮ ਕਾਰ ਵਧੀਆ ਚੱਲ ਪੈਂਦਾ ਆ ਜਾਂ ਘਰ ਬਾਰ ਬਣਾ ਰਹੇ ਹੋ, ਫਿਰ ਲੋਕਾਂ ਦੀਆਂ ਨਜ਼ਰਾਂ ਲੱਗਣੀਆਂ ਤਾਂ ਤੈਅ ਹੈ। ਸੋ ਹਰ ਕੋਈ ਦਿਲ ਦਾ ਸਾਫ਼ ਨਹੀਂ ਹੁੰਦਾ, ਦੇਖ ਕੇ ਹੌਂਕੇ ਜਦੋਂ ਲੋਕੀ ਭਰਦੇ ਨੇ ਅਤੇ ਨਜ਼ਰ ਲੱਗ ਜਾਂਦੀ, ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਆ ਜਾਂ ਸਿਹਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਤੋਂ ਬਾਅਦ ਇੱਕ ਪਰੇਸ਼ਾਨੀ ਜਾਣੀ ਕਿ ਆਣ ਖੜ੍ਹਦੀ ਹੈ ਅਤੇ ਕੁਝ ਸਮਝ ਨਹੀਂ ਆਉਂਦਾ ਕਿ ਚੰਗੇ ਦਿਨਾਂ ਤੋਂ ਅਚਾਨਕ ਹੀ ਇਹ ਕੀ ਹੋਣ ਲੱਗ ਪਿਆ। ਸੋ ਉੱਥੇ ਜੇ ਛੋਟਾ ਜਿਹਾ ਉਪਾਅ, ਇੱਕ ਟੋਟਕਾ ਲਾ ਲਓ ਜਾਂ ਕੁਛ ਵੀ ਲਾ ਲਓ, ਇਹ ਕਰ ਲੈਂਦੇ ਹੋ ਤਾਂ ਇਹਦੇ ਨਾਲ ਹੀ ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹੈ ਜੀ। ਕਰਨਾ ਕਿਵੇਂ ਹੈ ਜੀ? ਆਪੋ ਆਪਣੇ ਪੀਰੋ ਮੁਰਸ਼ਿਦ ਦਾ, ਆਪਣੇ ਗੁਰੂ ਦਾ, ਮਾਲਕ ਦਾ ਨਾਮ ਲੈਣਾ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ ਉਹਨਾਂ ਦਾ ਨਾਮ ਲੈ ਕੇ ਘਰ ਵਿੱਚ ਜੇਕਰ ਕੋਈ ਚੀਜ਼ ਹੈ ਜਾਂ ਕਿਸੇ 'ਤੇ ਲੱਗਦਾ ਹੈ ਕਿ ਘਰ ਦਾ ਮੈਂਬਰ ਕੋਈ ਠੀਕ ਨਹੀਂ ਰਹਿੰਦਾ, ਕੰਮ ਕਾਰ ਕਰਨ ਨੂੰ ਮਨ ਨਹੀਂ ਕਰਦਾ, ਰੁਕਾਵਟ ਆਈ ਜਾ ਰਹੀ ਆ, ਅਤੇ ਫਟਕੜੀ ਸਵਾ ਕੇ ਇਹਨੂੰ ਅੱਗ ਦਾ ਇੱਕ ਗੋਟਾ ਲੈਣਾ ਹੈ, ਉਹਨੂੰ ਅੱਗ ਬਣਾਉਣੀ ਆ। ਅੱਗ ਬਣਾ ਕੇ ਉਹਦੇ ਉੱਤੇ ਤੁਸੀਂ ਉਹ ਡਲੀ ਫਟਕੜੀ ਦੀ ਰੱਖ ਦੇਣੀ ਆ, ਪੂਰੀ ਉਹ ਨਹੀਂ, ਡਲੀ ਹੋਣੀ ਚਾਹੀਦੀ ਆ ਫਟਕੜੀ ਦੀ।
ਉਸ ਅੱਗ ਦੇ ਉੱਤੇ ਉਹਨੂੰ ਰੱਖ ਦੇਵੋ, ਘਰ ਉੱਤੇ ਦੀ ਜਾਂ ਦਰਵਾਜ਼ਿਆਂ ਵਿੱਚ ਦੀ ਘੁਮਾ ਕੇ ਆਪਣੇ ਮਾਲਕ ਦਾ ਨਾਮ ਲੈ ਕੇ। ਸੋ ਘਰ ਤੋਂ ਵੀ ਪੂਰੀ ਨਜ਼ਰ ਲਾਉਣੀ ਹੋਵੇ ਤਾਂ ਤੁਸੀਂ ਅੱਗ ਦੇ ਉੱਤੇ ਉਹ ਡਲੀ ਨੂੰ ਰੱਖ ਦੇਣਾ ਹੈ ਅਤੇ ਉਹ ਆਪਣੇ ਆਪ ਰਿੱਝ ਰਿੱਝ ਕੇ, ਅਤੇ ਕਈ ਵਾਰ ਤਾਂ ਜੋ ਅਸੀਂ ਅੱਖੀਂ ਦੇਖਿਆ ਹਕੀਕਤ, ਨਜ਼ਰ ਲੱਗਣ 'ਤੇ ਮੂਰਤੀ ਬਣ ਜਾਂਦੀ ਆ ਫਟਕੜੀ ਦੀ। ਸੋ ਇਨਸਾਨ ਦੀ ਮੂਰਤੀ ਬਣ ਜਾਂਦੀ ਆ, ਕੋਈ ਨਾ ਕੋਈ ਆਕਾਰ ਲੈ ਲੈਂਦੀ ਹੈ। ਸੋ ਅਸੀਂ ਇੱਕ ਵਾਰ ਇਹ ਕਰਮ ਕਰਕੇ ਦੇਖਿਆ ਸੀ। ਸੋ ਜਿਵੇਂ ਹੀ ਪਤਾ ਸੀ ਕਿ ਨਜ਼ਰ ਲੱਗੀ ਆ ਬੱਚੇ ਨੂੰ, ਅਤੇ ਜਦੋਂ ਫਟਕੜੀ ਸਵਾ ਕੇ ਅੱਗ ਉੱਪਰ ਰੱਖੀ ਗਈ ਤਾਂ ਉਹ ਸੇਮ ਹੀ ਜਿਹਨੇ ਵਾਰ-ਵਾਰ ਇੱਕ ਗੱਲ ਕਹੀ ਸੀ ਉਹਦੀ ਮੂਰਤ ਬਣ ਗਈ ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਬੈਠੀ ਹੋਈ ਸੀ। ਸੋ ਇਸ ਤਰ੍ਹਾਂ ਮੂਰਤ ਬਣ ਜਾਂਦੀ ਹੈ ਜਾਂ ਕੋਈ ਵੀ ਆਕਾਰ ਲੈ ਲਵੇਗੀ। ਪਰ ਤੁਸੀਂ ਜੇ ਨਹੀਂ ਵੀ ਮੂਰਤੀ ਬਣਦੀ ਤਾਂ ਤੁਸੀਂ ਇੱਥੇ ਇਹ ਨਹੀਂ ਪਰੇਸ਼ਾਨ ਹੋਣਾ ਕਿ ਕੁਛ ਨਹੀਂ ਬਣਿਆ ਹੈਗਾ ਜਾਂ ਕਿੱਦਾਂ ਵੀ ਆ। ਤੁਸੀਂ ਉੱਥੇ ਸਿਰਫ ਉਹ ਜਿਹੜੀ ਫਟਕੜੀ ਦੀ ਖਿੱਲ ਬਣਨੀ ਹੈ ਉਹਦੇ 'ਤੇ ਸੱਤ ਵਾਰ ਚੱਪਲਾਂ ਦੇ ਨਾਲ ਕੁੱਟਣਾ ਹੈ। ਸੋ ਫਿਰ ਪਾਣੀ ਵਿੱਚ ਛੱਡ ਦਿਓ। ਸੋ ਇਸ ਤਰ੍ਹਾਂ ਨਾਲ ਤੁਸੀਂ ਇਹ ਘਰ ਦੇ ਵਿੱਚੋਂ ਨਜ਼ਰ ਨੂੰ ਦੂਰ ਕਰ ਸਕਦੇ ਆ ਜੋ ਨਜ਼ਰ ਦੋਸ਼ ਲੱਗ ਜਾਂਦਾ ਹੈ ਜੀ। ਨਜ਼ਰਾਂ ਜੋ ਹੈ ਬਹੁਤ ਭੈੜੀਆਂ ਨੇ, ਕਹਿੰਦੇ ਕਿ ਪੱਥਰ ਪਾੜ ਦਿੰਦੀਆਂ ਹੈ। ਸੋ ਤੁਸੀਂ ਉੱਥੇ ਇੱਕ ਕਰਮ ਕਰ ਸਕਦੇ ਆ ਅਤੇ ਇਹਦੇ ਨਾਲ ਕਾਫੀ ਹੱਦ ਤੱਕ ਪਰੇਸ਼ਾਨੀ ਤੋਂ ਲਾਭ ਮਿਲੇਗਾ।
ਇਹ ਗੱਲਾਂ ਸੱਚ ਨੇ ਕਿ ਨਜ਼ਰ ਲੱਗਦੀ ਹੈ। ਸੋ ਅਸੀਂ ਇਹਨਾਂ ਗੱਲਾਂ 'ਤੇ ਪਹਿਲਾਂ ਵਿਸ਼ਵਾਸ ਨਹੀਂ ਕਰਦੇ ਸੀ, ਪਰ ਖੁਦ ਦੇਖਿਆ ਹੈ ਕਿ ਵਾਕਈ ਨਜ਼ਰਾਂ ਬਹੁਤ ਬੁਰੀਆਂ ਹੈ। ਸੋ ਨਜ਼ਰਾਂ ਕੀ ਹੁੰਦੀਆਂ ਹੈ ਕਿ ਹੁਣ ਲਾ ਲਓ ਕਿਸੇ ਇਨਸਾਨ ਨੇ ਤੁਹਾਡੇ ਵੱਲ ਦੇਖ ਕੇ, ਤੁਹਾਡੇ ਕੰਮਕਾਰ ਵੱਲ ਦੇਖ ਕੇ ਹੌਕਾ ਭਰਿਆ, ਸੋ ਉਹਦਾ ਜੋ ਫਰਿਸ਼ਤਾ ਹੈ ਉਹ ਫਰਿਸ਼ਤਾ ਹੀ ਇਹੋ ਜਿਹਾ ਹੈ ਪਾਵਰਫੁੱਲ ਆ, ਕਿਉਂਕਿ ਜਿਹੜਾ ਇਨਸਾਨ ਇਸ ਤਰ੍ਹਾਂ ਮਨ ਵਿੱਚ ਸੋਚੇਗਾ ਲੈ ਇਹਦਾ ਤਾਂ ਸਭ ਕੁਛ ਬਣੀ ਜਾ ਰਿਹਾ, ਇਹਦਾ ਕੰਮ ਕਿੰਨਾ ਸੂਤ ਆ, ਅਤੇ ਉਹਦੇ ਫਰਿਸ਼ਤੇ ਨੇ ਉਹਦਾ ਸਾਥ ਦੇਣਾ ਆ ਜੇ ਉਹਨਾਂ ਦਾ ਕੰਮ ਸੂਤ ਨਹੀਂ ਹੈ। ਅਤੇ ਕਿਉਂਕਿ ਇਹ ਨਜ਼ਰ ਉਸ ਇਨਸਾਨ ਦੀ ਲੱਗਦੀ ਜਿਹਦਾ ਮਨ ਸਾਫ਼ ਨਹੀਂ, ਦੇਖ ਕੇ ਕਿਸੇ ਨੂੰ ਖਿੱਚਦਾ ਹੈ, ਉਹਦੇ ਮਗਰ ਫਰਿਸ਼ਤਾ ਕੌਣ ਹੈ? ਜ਼ਿਆਦਾ ਤੱਕ ਕਾਲ ਦਾ ਪ੍ਰਭਾਵ ਹੁੰਦਾ ਹੈ, ਕਾਲ ਹੈਵੀ ਰਹਿੰਦਾ ਹੈ ਅਤੇ ਕਾਲ ਫਿਰ ਉਹਦਾ ਸਾਥ ਦੇਵੇਗਾ ਕਿ ਇਸ ਦੇ ਮਨ ਨੂੰ ਖੁਸ਼ੀ ਮਿਲਦੀ ਰਹੇ, ਤਾਂ ਉਹ ਤੁਹਾਡਾ ਕੰਮ ਵਿਗਾੜ ਦੇਵੇਗਾ। ਸੋ ਇਸ ਲਈ ਇਹ ਨਜ਼ਰ ਦੋਸ਼ ਨੂੰ ਤੁਸੀਂ ਇਸ ਤਰ੍ਹਾਂ ਨਾਲ ਹੀ ਦੂਰ ਕਰ ਸਕਦੇ ਆ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।